ਤੇਰੀ ਮੰਮੀ, ਦੂਜੇ ਪਾਸੇ ਘਰ ਵਾਲੀ, ਫਸ ਗਿਆ ਤੂੰ ਵਿਚਾਲੇ, ਹੁੰਦੀ ਖਿੱਚ ਤੂੰ ਵਾਲੀ। ਫਸ ਗਿਆ ਤੂੰ ਵਿਚਾਲੇ, ਹੁੰਦੀ ਖਿੱਚ ਤੂੰ ਵਾਲੀ।
ਹਾਏ ਐਨਾ ਕਰਦੀਆਂ ਤੰਗ, ਐਨਾ ਕਰਦੀਆਂ ਤੰਗ, ਰੋਟੀ ਛੁੱਟ ਜਾਂਦੀ ਐ। ਹੋ ਜੇ ਮੈਂ ਬੇਬੇ ਨੂੰ ਮਨਾਉਣਾ, ਵਹੁਟੀ ਰੁੱਸ ਜਾਂਦੀ ਐ। ਜੇ ਮੈਂ ਵਹੁਟੀ ਨੂੰ ਮਨਾਵਾਂ, ਬੇਬੇ ਰੁੱਸ ਜਾਂਦੀ ਐ।
ਇੱਟ ਘੜੇ ਵਾਲਾ ਵੈਰ ਇਹ ਤਾਂ ਫਿਰਦੀ ਆ ਪਾਈ, ਇੱਟ ਘੜੇ ਵਾਲਾ ਵੈਰ ਇਹ ਤਾਂ ਫਿਰਦੀ ਆ ਪਾਈ। ਕਿਹਨੂੰ ਕਿਵੇਂ ਸਮਝਾਵਾਂ, ਆਉਂਦੀ ਸਮਝ ਨ ਰਾਈ। ਕਿਹਨੂੰ ਕਿਵੇਂ ਸਮਝਾਵਾਂ, ਆਉਂਦੀ ਸਮਝ ਨ ਰਾਈ।
ਹਾਏ ਮਾਰੀ ਜਾਂਦੀ ਐ ਅਕਲ, ਮਾਰੀ ਜਾਂਦੀ ਐ ਅਕਲ, ਧੀਰ ਟੁੱਟ ਜਾਂਦੀ ਐ। ਹੋ ਜੇ ਮੈਂ ਬੇਬੇ ਨੂੰ ਮਨਾਉਣਾ, ਵਹੁਟੀ ਰੁੱਸ ਜਾਂਦੀ ਐ। ਤੇ ਜੇ ਮੈਂ ਵਹੁਟੀ ਕੋਲੇ ਬਹਿ ਜਾ, ਹੋ ਬੇਬੇ ਰੁੱਸ ਜਾਂਦੀ ਐ।
ਤੇਰੀ ਮੰਮੀ ਮੈਨੂੰ ਕਹਿੰਦੀ ਇਹਨੇ ਬਹੁਤੀ ਚਮਲਾ ਲਈ। ਤੇਰੀ ਮੰਮੀ ਮੈਨੂੰ ਕਹਿੰਦੀ ਇਹਨੇ ਬਹੁਤੀ ਚਮਲਾ ਲਈ। ਐਸੀ ਮੋਰੀ ਵਾਲੀ ਇੱਟ ਕਿਉਂ ਚਵਾਰੇ ਵਿੱਚ ਲਾ ਲਈ? ਐਸੀ ਪੈਰ ਵਾਲੀ ਜੁੱਤੀ ਕਾਹਤੋਂ ਸਿਰ ਤੇ ਟਿਕਾ ਲਈ?
ਉਹ ਆਹੀ ਘਟੀਆ ਜੀ ਗੱਲ, ਆਹ ਭੈੜੀ ਜਿਹੀ ਗੱਲ, ਉਹ ਚੈਨ ਲੁੱਟ ਜਾਂਦੀ ਐ। ਜੇ ਮੈਂ ਬੇਬੇ ਕੋਲੇ ਬਹਿ ਜਾ, ਵਹੁਟੀ ਰੁੱਸ ਜਾਂਦੀ ਐ। ਜੇ ਮੈਂ ਵਹੁਟੀ ਨੂੰ ਮਨਾਵਾਂ, ਉਹ ਬੇਬੇ ਰੁੱਸ ਜਾਂਦੀ ਐ। ਹੁੰਦਾ ਸੌਣ ਦਾ ਵਕਤ, ਹੁੰਦਾ ਸੌਣ ਦਾ ਵਕਤ, ਫੇਰ ਵਹੁਟੀ ਛਿੜ ਪੈਂਦੀ, ਕਹਿੰਦੀ ਸੁਣਦੇ ਨੀ ਮੇਰੀ, ਉਹ ਹੌਕੇ ਲੈ ਲੈ ਕਹਿੰਦੀ, ਓ ਮੈਂ ਤਾਂ ਦੜਬੱਟ ਸੌਂ ਜਾ, ਮੈਂ ਤਾਂ ਪਾਸਾ ਲੈ ਕੇ ਸੌਂ ਜਾ, ਤੇ ਰਾਤ ਮੁੱਕ ਜਾਂਦੀ ਐ। ਜੇ ਮੈਂ ਬੇਬੇ ਕੋਲੇ ਬਹਿ ਜਾ, ਬਹੂ ਰੁੱਸ ਜਾਂਦੀ ਐ। ਤੇ ਜੇ ਮੈਂ ਵਹੁਟੀ ਕੋਲੇ ਬਹਿ ਜਾ, ਬੇਬੇ ਰੁੱਸ ਜਾਂਦੀ ਐ।
ਜਾ ਕੇ ਦੋਨਾਂ ਨੂੰ ਹੀ ਕਹਿੰਦੇ, ਤੁਸੀਂ ਮੰਨੋ ਨਾ ਬਸ਼ੱਕ, ਮੇਰੀ ਜ਼ਿੰਦਗੀ ਤੇ ਹੈਗਾ ਤੁਹਾਡਾ ਇੱਕੋ ਜਿੰਨਾ ਹੱਕ। ਮੇਰੀ ਜ਼ਿੰਦਗੀ ਤੇ ਹੈਗਾ ਤੁਹਾਡਾ ਇੱਕੋ ਜਿੰਨਾ ਹੱਕ।
ਇੱਥੇ ਆ ਕੇ ਗੱਲਬਾਤ ਸਦਾ ਮੁੱਕ ਜਾਂਦੀ ਐ। ਜੇ ਮੈਂ ਵਹੁਟੀ ਨੂੰ ਮਨਾਉਣਾ, ਬੇਬੇ ਰੁੱਸ ਜਾਂਦੀ ਐ। ਉਹ ਜੇ ਮੈਂ ਬੇਬੇ ਕੋਲੇ ਬਹਿ ਜਾ, ਵਹੁਟੀ ਰੁੱਸ ਜਾਂਦੀ ਐ।
ਇਸ ਮਸਲੇ।